Punjab ਦੇ ਨਸ਼ਾ ਤਸਕਰਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਪਏ ਹਨ ਕਿ ਜਿਹੜਾ ਉਹਨਾਂ ਦਾ ਵਿਰੋਧ ਕਰਦਾ ਹੈ, ਉਹਨਾਂ ਦੇ ਉੱਪਰ ਹੀ ਉਹ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੰਦੇ ਨੇ। ਤਾਜ਼ਾ ਮਾਮਲਾ ਬਠਿੰਡਾ ਦੇ ਕਸਬਾ ਮੋੜ ਮੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਦੀਪ ਨਾਮ ਦੇ ਇੱਕ ਨੌਜਵਾਨ ਨੂੰ ਤਕਰੀਬਨ ਇੱਕ ਦਰਜਨ ਨੌਜਵਾਨਾਂ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਤੇਜ਼ਧਾਰ ਹਥਿਆਰ ਨਾਲ ਉਸ ਦਾ ਕਤਲ ਕਰ ਦਿੱਤਾ। ਦੀਪ ਦੇ ਜੀਜੇ ਨੇ ਦੱਸਿਆ ਹੈ ਕਿ ਦੀਪ ਦੇ ਵੱਲੋਂ ਹਮੇਸ਼ਾ ਹੀ ਬਸਤੇ ਵੀ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਦਾ ਵਿਰੋਧ ਕੀਤਾ ਜਾਂਦਾ ਸੀ। ਇਸੇ ਵਿਰੋਧ ਦੇ ਚਲਦਿਆਂ ਉਹਨਾਂ ਦੇ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਦੀਆਂ ਅੱਖਾਂ ਹਜੇ ਵੀ ਨਹੀਂ ਖੁੱਲ ਰਹੀਆਂ। ਉਹਨਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਕੀ ਨਾਮ ਹੈ ਤੁਹਾਡਾ?
ਜਸਕਰਨ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਡੈਥ ਹੋਈ ਹੈ, ਕੌਣ ਸੀ?
ਅਹ ਮੇਰੇ ਸਕੇ ਸਾਲਾ ਜੀ ਸਨ।
ਅੱਛਾ।
ਤੇ ਇੱਥੇ ਜੋ ਮੁੰਡੇ ਮਾਨਸਾ ਤੋਂ ਆ ਕੇ ਜਾਂ ਕੋਈ ਹੋਰ ਗਰੁੱਪਾਂ ਦੇ ਸੀਗੇ, ਜਿਨ੍ਹਾਂ ਦੀਆਂ ਇੰਸਟਾਗ੍ਰਾਮ ਤੇ ਮੈਂ ਹੁਣ ਆਈਡੀਆਂ ਵੀ ਦੇਖੀਆਂ ਨੇ, ਤੇ ਬਹੁਤ ਹੀ ਯਾਨੀ ਕਿ ਇੱਕ ਜਿਵੇਂ ਜਿੱਦਾਂ ਗੈਂਗਸਟਰ ਹੁੰਦੇ ਨੇ, ਐਦਾਂ ਦੇ ਟਾਈਪ ਦੇ ਬੰਦੇ ਸੀਗੇ, ਤੇ ਜੋ ਇੱਥੇ ਨਸ਼ੇ ਅ, ਦੀ ਸਪਲਾਈ ਕਰਦੇ ਸੀ। ਤੇ ਮੇਰੇ ਸਾਲਾ ਅਕਸਰ ਹੀ ਉਹਨਾਂ ਨੂੰ ਕਹਿੰਦਾ ਸੀ, ਭਾਈ ਤੁਸੀਂ ਇਹ ਕੰਮ ਨਾ ਕਰੋ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਦੇਖ ਲਾਂਗੇ। ਤੇ ਕ- ਚੌਦਾਂ ਤਰੀਕ ਨੂੰ ਰਾਤ ਅ, ਤਕਰੀਬਨ ਨੌ ਕੁ ਵਜੇ ਤੋਂ ਬਾਅਦ ਦੀ ਗੱਲ ਹੈ, ਤੇ ਇਹ ਘਰੇ ਆਪਦੇ ਬਾਪੂ ਦੇ ਲਈ ਅ, ਮਤਲਬ ਕਿ ਚੌਲ ਬਣਾ ਕੇ ਗਿਆ ਸੀਗਾ, ਜਾਣੀ ਕਿ ਮੇਰੇ ਸਹੁਰਾ ਸਾਹਿਬ ਦੇ ਲਈ, ਤੇ ਕਹਿੰਦਾ ਮੈਂ ਦਹੀਂ ਫੜ ਲਿਆ। ਮੈਂ ਉੱਧਰੋਂ ਮਤਲਬ ਹਜੇ ਗਿਆ ਹੀ ਸੀ, ਉੱਧਰ ਜਾਣ ਹੀ ਨਹੀਂ ਦਿੱਤਾ, ਤੇ ਰਾਹ ਦੇ ਵਿੱਚ ਹੀ ਕਿਸੇ ਨੇ ਸੀ I D ਦਿੱਤੀ ਵੀ ਬਾਹਰ ਫਿਰਦਾ ਹੈਗਾ, ਤੇ ਬਸ ਫਿਰ ਕਿਰਪਾਨਾਂ ਕੀ ਮਤਲਬ ਕਿ ਰਾੜ, ਬਹੁਤ ਬੁਰੀ ਹਾਲਤ ਨਾਲ ਮਾਰਿਆ, ਦੇਖਣ ਵਾਲੀ ਹਾਲਤ ਨਹੀਂ, ਅੱਖਾਂ ਦੇ ਵਿੱਚ ਅੱਖਾਂ ਵੀ ਨਹੀਂ ਦੇਖਣ ਯੋਗ, ਦੰਦ ਕੱਢ ਦਿੱਤੇ, ਬੁਰਾ ਹਾਲ ਹੈਗਾ। ਪੰਜ ਭੈਣਾਂ ਦਾ ਇਕੱਲਾ ਭਰਾ ਸੀ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਤੇ ਮੈਂ ਧੰਨਵਾਦ ਵੀ ਕਰਦਾ ਪੁਲਿਸ ਦਾ ਜਿਨ੍ਹਾਂ ਨੇ ਪੰਜ ਬੰਦੇ ਚੱਕ ਵੀ ਲਏ, ਤੇ ਬਹੁਤ ਸੋਹਣਾ ਕਾਰਜ ਕਰ ਰਹੀ ਹੈ ਮੌੜ ਅ, ਥਾਣੇ ਦੀ ਪੁਲਿਸ, ਤੇ ਬਹੁਤ ਬਹੁਤ ਧੰਨਵਾਦ ਜੀ। ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਕੁਝ ਨਹੀਂ ਚਾਹੀਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ ਹੈ ਵੀਰੇ।
ਜਿਹੜਾ ਮੁੰਡਾ ਡੈਥ ਹੋਈ ਹੈ ਤੇ ਤੁਹਾਡਾ ਕੀ ਲੱਗਦਾ ਸੀ?
ਮੇਰਾ ਭਰਾ ਹੈਗਾ ਬਈ।
ਕੀ ਵੀ ਕੀ ਗੱਲ ਹੋਈ?
ਹਾਏ, ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ, ਚਿੱਟਾ ਚੁੱਟਾ ਵੇਚਦੇ ਸੀਗੇ। ਇਹ ਰੋਕਦਾ ਰੋਕਦਾ ਸੀਗਾ ਇਹਨੂੰ, ਕਹਿੰਦੇ ਦੇਖਾਂਗੇ। ਵੱਢ ਕੇ ਦਹੀਂ ਲੈਣ ਗਿਆ ਗਾ, ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ। ਹਾਏ ਵੀਰੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਚਾਹੀਦਾ ਵੀਰੇ, ਸਾਨੂੰ ਕੁਛ ਨਹੀਂ ਚਾਹੀਦਾ ਗਾ। ਅਸੀਂ ਚਾਰ ਭੈਣਾਂ ਗੀਆਂ, ਇੱਕ ਹੀ ਭਰਾ ਸੀ ਸਾਡੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰੇ। ਹਾਏ ਰੱਬਾ।
ਇਹ ਸਾਡੇ ਕੋਲ ਕੱਲ੍ਹ ਇੰਟੀਮੇਸ਼ਨ ਆਈ ਸੀ, ਇੱਕ ਡੈੱਡ ਬੋਡੀ ਦਾ ਰੁਕਾ ਆਇਆ ਸੀ ਵੀ ਦੀਪ ਸਿੰਘ ਸਨ of Karam Singh ਔਰ ਉਹ ਮੌੜ ਮੰਡੀ ਦਾ ਸੀਗਾ, ਬਾਈ ਕੁ ਸਾਲ ਉਮਰ ਸੀ ਇਹਦੀ। ਇਹਦੀ ਦੌਰਾਨੇ ਇਲਾਜ ਡੈਥ ਹੋ ਗਈ ਸੀਗੀ। ਪਹਿਲਾਂ ਸੀ ਐਚ ਬਠਿੰਡਾ ਦਾਖਲ ਹੋਇਆ ਸੀ, ਜਿੱਥੇ ਡਾਕਟਰਾਂ ਨੇ ਇਹਨੂੰ ਹਾਇਰ ਇੰਸਟੀਚਿਊਟ ਤੇ ਰੈਫਰ ਕਰਤਾ ਸੀ ਤੇ ਰਸਤੇ ਵਿੱਚ ਇਹਦੀ ਮੌਤ ਹੋ ਗਈ ਸੀ।
ਇਹ ਕਾਰਨ ਕੀ ਹੋਇਆ?
ਜੇ ਇਹਦੇ ਸੰਬੰਧ 'ਚ ਅਸੀਂ ਅ, ਇਹਦੇ ਇੱਕ ਚਾਚਾ ਜੀ ਹੈਗੇ ਦਰਸ਼ਨ ਸਿੰਘ ਸਨ of Arjan Singh, ਵਾਸੀ ਵਾਰਡ ਨੰਬਰ ਦਸ, ਨੇੜੇ ਪੀਰਖਾਨਾ, ਮੌੜ ਮੰਡੀ।
ਇਹਨਾਂ ਨੇ ਬਿਆਨ ਦਰਜ ਕਰਾਇਆ ਵੀ ਜਿਹੜਾ ਇਹਨਾਂ ਦਾ ਭਤੀਜਾ ਦੀਪ ਸਿੰਘ, ਇਹ ਕੁਛ ਇਹਦੇ ਅਹ, ਸੀਗੇ, ਇਹਦੇ ਐਂਟੀ ਮੁੰਡੇ ਸੀਗੇ ਕੁਛ, ਸੁਭਾਸ਼ ਕੁਮਾਰ ਇਹਦੀ ਸੁਭਾਸ਼ੀ, ਅ, ਪ੍ਰੀਤ ਸਨ of Harbans Lal, a, Sahil son of Shivji Ram ਤੇ ਆਕਾਸ਼ਦੀਪ ਸਨ of Sukhwinder Singh ਤੇ ਛੇ ਅਨਨੋਨ ਬੰਦੇ ਹੋਰ ਆਏ ਸੀਗੇ ਕਹਿੰਦੇ। ਇਹ ਅ, ਵਜ੍ਹਾ ਰੰਜਿਸ਼ ਇਹ ਲਿਖਾਈ ਇਹਨਾਂ ਨੇ ਵੀ ਜਿਹੜਾ ਦੀਪ ਸਿੰਘ ਹੈਗਾ, ਇਹ ਮੁੰਡਿਆਂ ਨੂੰ ਇੱਥੇ ਬਸਤੀ 'ਚ ਨਸ਼ਾ ਵੇਚਣ ਤੋਂ ਰੋਕਦਾ ਸੀਗਾ। ਬਾਕੀ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਅਸਲ ਵਜ੍ਹਾ ਸੀ, ਜਦੋਂ ਦੋਸ਼ੀ ਗ੍ਰਿਫਤਾਰ ਹੋ ਜਾਣ।
ਕੋਈ ਗ੍ਰਿਫਤਾਰ ਹੋਈ ਹੈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ ਜੀ, ਟੀਮਾਂ ਭੇਜੀਆਂ ਹੋਈਆਂ, ਜਲਦੀ ਅਸੀਂ ਬੰਦੇ ਰਾਉਂਡ ਅਪ ਕਰਕੇ ਤੇ ਅ, ਬੰਦ ਕੇਂਦਰੀ ਜੇਲ੍ਹ ਬਠਿੰਡਾ ਕਰਾਵਾਂਗੇ।